ਤੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਸੀਂ ਬਹੁਤ ਕਿਰਪਾ ਕੀਤੀ ਹੈ ਜੋ ਟਾਈਮ ਕੱਢਿਆ ਹੈ ਤੇ ਸਾਡੇ ਵਿਚਾਰ ਜਾਣਨ ਦੀ ਤੁਸੀਂ ਜਿਹੜੀ ਉੱਦਮ ਕੀਤਾ ਹੈ। ਵਿਚਾਰ ਇਹੀ ਨੇ ਕਿ ਅਸੀਂ ਲੋਕਾਂ ਨੇ ਪੰਜਾਬ ਨੂੰ ਬਚਾਉਣਾ ਹੈ ਤੇ ਕੌਮ ਨੂੰ ਬਚਾਉਣਾ ਹੈ। ਜਦੋਂ ਵੋਟਾਂ ਆਉਂਦੀਆਂ ਨੇ, ਉਸੇ ਵਕਤ ਹੀ ਸਾਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਕਰਨਾ ਕੀ ਹੈ। ਬਾਅਦ ਵਿੱਚ ਇੱਕ ਪਛਤਾਵਾ ਹੁੰਦਾ ਹੈ। ਹਰ ਪੰਜ ਸਾਲ ਬਾਅਦ, ਹਰ ਢਾਈ ਸਾਲ ਬਾਅਦ ਕਦੇ ਸੂਬੇ ਦੀ ਇਲੈਕਸ਼ਨ ਆ ਜਾਂਦੀ ਹੈ, ਕਦੇ ਸੈਂਟਰ ਦੀ ਇਲੈਕਸ਼ਨ ਆ ਜਾਂਦੀ ਹੈ, ਪਰ ਉਸ ਵਕਤ ਅਸੀਂ ਕਿਸੇ ਜਜ਼ਬਾਤ ਦੇ ਵਿੱਚ ਵੋਟਾਂ ਪਾ ਦਿੰਦੇ ਹਾਂ। ਇਹ ਸਾਡੇ ਨਾਲ ਇੱਕ ਵਾਰ ਨਹੀਂ ਹੋਇਆ, ਇਹ ਅਨੇਕਾਂ ਵਾਰ ਹੋਇਆ। ਮੈਂ ਸਿਰਫ ਇੰਨੀ ਬੇਨਤੀ ਕਰੂੰਗਾ ਕਿ ਜਿਹੜੀ ਕਾਂਗਰਸ ਨੇ, ਜਿਹੜੇ ਬਾਦਲ ਨੇ, ਜਿਹੜੀ ਬੀਜੇਪੀ ਨੇ, ਤਾਂ ਹੁਣ ਇੱਕ ਚੌਥੀ ਧਿਰ ਵੀ ਆ ਗਈ ਆਮ ਆਦਮੀ ਪਾਰਟੀ, ਇਹਨਾਂ ਸਾਰਿਆਂ ਨੇ ਜੋ ਹੁਕਮ ਲੈਣਾ ਉਹ ਲੈਣਾ ਦਿੱਲੀ ਤੋਂ, ਤੇ ਦਿੱਲੀ ਸਾਡੀ ਮਿੱਤ ਨਹੀਂ ਹੈ। ਜੇ ਦਿੱਲੀ ਸਾਡੀ ਮਿੱਤ ਹੁੰਦੀ ਤਾਂ ਕਦੇ ਵੀ ਕਿਸੇ ਵੀ ਕੌਮ ਦੇ ਸਰਵਉੱਚ ਧਾਰਮਿਕ ਅਸਥਾਨ ਦੇ ਉੱਪਰ ਟੈਂਕਾਂ ਤੋਪਾਂ ਨਾਲ ਹਮਲਾ ਨਹੀਂ ਸੀ ਹੋ ਸਕਦਾ। ਜੇ ਇਹ ਫੈਸਲਾ ਕੀਤਾ ਹੈ ਤਾਂ ਉਹ ਪੰਜਾਬ ਤੇ ਸਿੱਖ ਕੌਮ ਦੇ ਉਲਟ ਕਾਂਗਰਸ ਨੇ ਕੀਤਾ ਤੇ ਦੂਜੇ ਪਾਸੇ ਬੀਜੇਪੀ ਹੈ। ਬੀਜੇਪੀ ਦੇ ਲੀਡਰ ਲਾਲ ਕਿਸ਼ਨ ਅਡਵਾਨੀ, ਜਿਹੜਾ ਕਿ ਇੰਡੀਆ ਦਾ ਉਪ ਪ੍ਰਧਾਨ ਮੰਤਰੀ ਵੀ ਬਣਿਆ, ਅੱਜ ਵੀ ਜਿਉਂਦਾ ਹੈ, ਉਹ ਆਪਣੀ ਕਿਤਾਬ ਲਿਖੀ ਉਹਨੇ, ਕਿਤਾਬ 'ਚ ਲਿਖਦਾ ਹੈ ਕਿ ਇੰਦਰਾ ਗਾਂਧੀ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਝਿਜਕਦੀ ਸੀ, ਅਸੀਂ ਹੱਲਾਸ਼ੇਰੀ ਦੇ ਕੇ ਉਸ ਤੋਂ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ। ਉਹ ਆਪ ਲਿਖਦਾ ਹੈ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ 'ਚ ਅਸੀਂ ਤੇ ਇੰਦਰਾ ਗਾਂਧੀ ਇਕੱਠੇ ਸੀ। ਇਹ ਹੁਣ ਤੁਸੀਂ ਸੋਚਣਾ ਹੈ ਕਿ ਬੀਜੇਪੀ ਨੂੰ ਵੋਟਾਂ ਪਾਣੀਆਂ ਨੇ ਜਾਂ ਕਾਂਗਰਸ ਨੂੰ ਪਾਣੀਆਂ। ਪਟਿਆਲੇ ਨੇ ਚਾਰ ਵਾਰ ਬਤੌਰ ਕਾਂਗਰਸ ਦੀ ਉਮੀਦਵਾਰ ਬੀਬੀ ਪਰਨੀਤ ਕੌਰ ਨੂੰ ਐਮਪੀ ਬਣਾ ਕੇ ਭੇਜਿਆ। ਤਾਂ ਹੀ ਮੈਂ ਪਹਿਲਾਂ ਕਿਹਾ ਕਿ ਵੋਟਾਂ ਪਾਉਣ ਤੋਂ ਪਹਿਲਾਂ ਆਪਾਂ ਕੀ ਸੋਚਦੇ ਹਾਂ। ਜਦੋਂ ਪਰਨੀਤ ਕੌਰ ਪਹਿਲੀ ਵਾਰ ਬਣਾਈ ਹੋਣੀ ਆ ਪਟਿਆਲੇ ਨੇ, ਦੂਜੀ ਵਾਰ ਵੀ ਉਹ ਆਈ ਹੋਏਗੀ ਪੰਜ ਸਾਲ ਬਾਅਦ, ਉਦੋਂ ਤੁਸੀਂ ਸਵਾਲ ਨਹੀਂ ਕੀਤਾ ਕਿਸੇ ਨੇ, ਸਾਰੇ ਪੰਜਾਬ ਪਟਿਆਲੇ ਦੀ ਗੱਲ ਕਰਦਾ ਮੈਂ, ਉਦੋਂ ਸਵਾਲ ਨਹੀਂ ਕੀਤਾ ਕਿ ਬੀਬੀ ਜੀ ਪੰਜ ਸਾਲ ਤਾਂ ਤੁਸੀਂ ਕੁਝ ਸਾਡੇ ਵਾਸਤੇ ਲੈ ਕੇ ਨਹੀਂ ਆਏ, ਆਖਰ ਸੈਂਟਰ ਗੌਰਮੈਂਟ ਸਾਡੇ ਤੋਂ ਟੈਕਸ ਲੈਂਦੀ ਹੈ ਤੇ ਸਾਡੇ ਪਟਿਆਲੇ ਨੂੰ ਕੋਈ ਬਹੁਤ ਵੱਡਾ ਡੀ ਸੀ ਡਬਲਿਊ ਵਰਗਾ ਜਿਹੜਾ ਉੱਨੀ ਸੌ ਇਕਿਆਸੀ ਚ ਆਇਆ ਸੀ, ਅੱਜ ਤਰਤਾਲੀ ਸਾਲ ਪਹਿਲਾਂ, ਚੁਤਾਲੀ ਸਾਲ ਪਹਿਲਾਂ ਇੱਕ ਫੈਕਟਰੀ ਲੱਗੀ ਹੈ, ਕੀ ਚੁਤਾਲੀ ਸਾਲ ਦੇ ਵਿੱਚ ਸਾਨੂੰ ਹੋਰ ਕਿਸੇ ਫੈਕਟਰੀ ਜੀ ਜਾਂ ਕਾਰਖਾਨੇ ਦੀ ਲੋੜ ਨਹੀਂ ਹੈ?
ਪਰ ਕਿਸੇ ਵੀ ਪਟਿਆਲੇ ਦੇ ਬੰਦੇ ਨੇ ਬੀਬੀ ਜੀ ਨੂੰ ਬਿਨਾਂ ਸਵਾਲ ਕੀਤਿਆਂ ਚਾਰ ਵਾਰ ਐਮਪੀ ਬਣਾਇਆ। ਉਹ ਬੀਬੀ ਜਿਹੜੀ ਪਾਰਟੀ ਵੱਲੋਂ ਖੜਦੀ ਰਹੀ ਹੈ, ਉਹਨੂੰ ਛੱਡ ਕੇ ਰਾਤੋਂ ਰਾਤ ਬੀਜੇਪੀ ਚਲੀ ਗਈ। ਹੁਣ ਪਟਿਆਲੇ ਵਾਲਿਆਂ ਦੇ ਹੱਥ ਕੀ ਹੈ? ਉਹਨਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ। ਬੇਸ਼ੱਕ ਕਾਂਗਰਸ ਨੇ ਦਰਬਾਰ ਸਾਹਿਬ ਢਵਾਇਆ, ਦਰਬਾਰ ਸਾਹਿਬ ਢਵਾਇਆ, ਕੋਈ ਗੱਲ ਉਹਨਾਂ ਨੂੰ
ਬਾਈਆਂ ਜੀ, ਬਾਈਆਂ। ਆਓ ਯਾਰ, ਕੋ ਮੈਂ ਤਾਂ ਦੇ ਦੇ ਕਰਕੇ ਸਾਡੇ ਸਭ ਮੂਹਰੇ ਨਹੀਂ ਹੋਣ ਦਿੰਦੇ।
ਕੋਈ ਨਹੀਂ, ਕੋਈ ਨਹੀਂ, ਉਹਨਾਂ ਨੂੰ ਉਹ ਆਪੇ ਕਰ ਜਾਣਗੇ। ਮੇਰਾ ਮਤਲਬ ਸਾਰਿਆਂ ਨੂੰ ਸੋਚਣਾ ਚਾਹੀਦਾ ਸਾਨੂੰ। ਮੈਂ ਵੀ ਤੁਹਾਡੇ ਵਿੱਚੋਂ ਇੱਕ ਹਾਂ, ਮੈਂ ਵੀ ਤੁਹਾਡੇ ਚੋਂ ਇੱਕ ਹਾਂ ਕਿ ਵਕਤ ਤੋਂ ਬਾਅਦ ਸੋਚਣ ਦਾ ਕੋਈ ਫਾਇਦਾ ਨਹੀਂ ਹੈ। ਅੱਜ ਤੁਸੀਂ ਕਿਰਪਾ ਕੀਤੀ ਹੈ ਕਿ ਤੁਸੀਂ ਸਾਡੇ ਵਿਚਾਰ ਸੁਣੇ ਨੇ। ਮੈਂ ਇੱਕ ਬੇਨਤੀ ਕਰਦਾ, ਮੈਂ ਬੀਜੇਪੀ ਦੀ ਗੱਲ ਕੀਤੀ ਆ, ਹੁਣ ਰਹਿ ਗਿਆ ਉਹ ਆਮ ਆਦਮੀ ਪਾਰਟੀ ਵਾਲਾ। ਆਮ ਆਦਮੀ ਪਾਰਟੀ ਨੂੰ ਪੰਜਾਬ ਨੇ ਕੀ ਸੋਚ ਕੇ ਵੋਟ ਪਾਈ ਹੋਣੀ ਹੈ, ਇਹ ਤਾਂ ਜਿਨ੍ਹਾਂ ਨੇ ਵੋਟ ਪਾਈ ਹੈ, ਤੁਹਾਡੇ ਚੋਂ ਵੀ ਬਹੁਤ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਉਹਨਾਂ ਨੇ ਸੋਚਿਆ ਕੀ। ਮੇਰੇ ਹਿਸਾਬ ਨਾਲ ਉਹਨਾਂ ਨੇ ਇੱਕੋ ਗੱਲ ਸੋਚੀ ਵੀ ਨਾ ਬਾਦਲ ਕੁਛ ਕਰ ਰਿਹਾ ਹੈ, ਨਾ ਕਾਂਗਰਸ ਕੁਛ ਕਰ ਰਹੀ ਹੈ, ਨਾ ਬੀਜੇਪੀ ਕੁਛ ਕਰ ਰਹੀ ਹੈ, ਅਸੀਂ ਇਹਨਾਂ ਸਾਰਿਆਂ ਨੂੰ ਪਾਸੇ ਕਰੀਏ ਤੇ ਨਵੀਂ ਧਿਰ ਲਿਆਈਏ। ਇੱਥੋਂ ਤੱਕ ਤਾਂ ਗੱਲ ਠੀਕ ਸੀ, ਪਰ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ ਅੱਜ ਤੱਕ ਕਿ ਜਦੋਂ ਇਹ ਲੋਕ ਤੁਹਾਨੂੰ ਤੁਹਾਡੇ 'ਚ ਵੋਟਾਂ ਲੈਣ ਆਉਂਦੇ ਸੀ ਤਾਂ ਉਦੋਂ ਸਿਮਰਨਜੀਤ ਸਿੰਘ ਮਾਨ ਵੀ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਲੋਕਾਂ ਦੇ ਵਿੱਚ ਖੜਾ ਹੈ, ਉਹ ਕਿਉਂ ਨਹੀਂ ਦਿਸਦਾ? ਜਿਹੜੀ ਕੱਲ ਪਾਰਟੀ ਆਈ, ਆਮ ਆਦਮੀ ਪਾਰਟੀ ਦਿਖ ਗਈ ਸਿੱਖਾਂ ਨੂੰ, ਪਰ ਸਿਮਰਨਜੀਤ ਸਿੰਘ ਮਾਨ ਨਹੀਂ ਦਿਖਿਆ। ਇਹ ਗੱਲ ਤਾਂ ਦੇਖੋ ਤੁਹਾਨੂੰ ਆਪਣੇ ਮਨਾਂ 'ਚ ਵਿਚਾਰਨੀ ਪਊਗੀ। ਪਰ ਅੱਜ ਹਾਲਾਤ ਦੋ ਸਾਲ ਵਿੱਚ ਹੀ ਬਦਲੇ ਨੇ। ਦੋ ਸਾਲ ਪਹਿਲਾਂ ਜਿਨ੍ਹਾਂ ਨੌਜਵਾਨਾਂ ਨੇ ਵੱਡਾ ਉੱਦਮ ਕਰਕੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਦਿੱਤੀਆਂ, ਅੱਜ ਉਹੀ ਨੌਜਵਾਨ ਸਾਡੀ ਮਦਦ ਕਰ ਰਹੇ ਨੇ। ਇੱਥੇ ਇੱਕ ਗੱਲ ਕਹਿਣੀ ਜ਼ਰੂਰੀ ਠੀਕ ਹੈ ਕਿ ਜੇ ਉਹ ਅੱਕੇ ਨੇ ਆਮ ਆਦਮੀ ਪਾਰਟੀ ਤੋਂ, ਉਹ ਅੱਕ ਕੇ ਬਾਦਲਾਂ, ਕਾਂਗਰਸੀ ਤੇ ਭਾਜਪਾ ਵੱਲ ਨਹੀਂ ਗਏ, ਉਹ ਹੁਣ ਸਾਡੇ ਵੱਲ ਆਏ ਨੇ। ਉਹਨਾਂ ਨੂੰ ਲੱਗਿਆ ਕਿ ਚਾਲੀ ਸਾਲ ਤੋਂ ਇੱਕ ਧਿਰ ਹੈਗੀ ਹੈ ਜਿਹਨੇ ਕਦੇ ਆਪਣਾ ਸਟੈਂਡ ਨਹੀਂ ਬਦਲਿਆ, ਕਦੇ ਆਪਣੀ ਪਾਰਟੀ ਨਹੀਂ ਬਦਲੀ। ਮੈਨੂੰ ਮੈਨੂੰ ਵੀ ਤਾਂ ਦੂਜੀ ਪਾਰਟੀ ਜਾ ਕੇ ਕੁਝ ਕਰੋੜ ਰੁਪਇਆ ਮਿਲ ਸਕਦਾ ਹੈ, ਉਹਨਾਂ ਨੂੰ ਤਾਂ ਇੱਕ ਮੈਂਬਰ ਚਾਹੀਦਾ। ਅੱਜ ਇੱਕ ਪਾਰਟੀ ਤੋਂ ਮੈਂਬਰ ਆਉਂਦਾ, ਦੂਜੇ ਦਿਨ ਅਹੁਦੇਦਾਰ ਬਣ ਜਾਂਦਾ ਹੈ। ਇਹ ਸਾਰੀਆਂ ਗੱਲਾਂ ਨਾ ਆਪਾਂ ਨੂੰ ਵਿਚਾਰਨੀਆਂ ਪੈਣਗੀਆਂ। ਨਾ ਅਸੀਂ ਵਿਕੇ ਹਾਂ, ਨਾ ਅਸੀਂ ਝੁਕੇ ਹਾਂ ਤੇ ਨਾ ਅਸੀਂ ਘਰੇ ਬੈਠੇ ਹਾਂ। ਇਹ ਤਿੰਨ ਗੱਲਾਂ ਹੀ ਲੋੜ ਹੁੰਦੀਆਂ ਨੇ ਕਿਸੇ ਲੀਡਰ ਦੀਆਂ ਵੀ ਉਹ ਸਾਡੇ ਦਾ ਲੀਡਰ ਬਣ ਕੇ ਵਿਕ ਤਾਂ ਨਹੀਂ ਗਿਆ, ਕਿਸੇ ਅੱਗੇ ਝੁਕ ਤਾਂ ਨਹੀਂ ਗਿਆ, ਜਾਂ ਕਦੇ ਘਰੇ ਤਾਂ ਨਹੀਂ ਬੈਠ ਗਿਆ। ਇੱਕੋ ਇੱਕ ਪਾਰਟੀ ਹੈ ਪੰਜਾਬ ਦੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਚੁਰਾਸੀ ਚ ਮਾਨ ਸਾਹਿਬ ਨੇ ਡੀਆਈਜੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ ਚੁਰਾਸੀ ਚ। ਅੱਜ ਹੈਗਾ ਚੌਵੀ, ਪੂਰੇ ਚਾਲੀ ਸਾਲ। ਚਾਲੀ ਸਾਲ ਚ ਦੇਖੋ ਅਸੀਂ ਬੁੱਢੇ ਹੋ ਗਏ। ਮੈਂ ਉੱਨੀ ਵੀਹ ਸਾਲ ਦਾ ਇਸ ਸੰਘਰਸ਼ 'ਚ ਪਿਆ, ਅੱਜ ਮੈਂ ਬਾਹਠ ਸਾਲ ਤੋਂ ਉੱਪਰ ਹੋ ਗਿਆ। ਕੀ ਮੇਰਾ ਮਨ ਨਹੀਂ ਕਰਦਾ ਵੀ ਮੈਂ ਉਹਦੇ 'ਚ ਟੱਪ ਕੇ ਚੱਲ ਜਾਵਾਂ, ਐਮ ਐਲ ਏ ਬਣ ਜਾਂ? ਨਾ, ਫਿਰ ਮੇਰਾ ਸਿਧਾਂਤ ਖਤਮ ਹੋ ਜਾਊਗਾ ਜਿਹੜਾ ਮੈਂ ਸੰਤ ਜਰਨੈਲ ਸਿੰਘ ਜੀ ਤੋਂ ਸਮਝਿਆ। ਸਿਧਾਂਤ ਹੈਗਾ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦਾ, ਮੈਂ ਕਿਸੇ ਭੁਲੇਖੇ ਨਹੀਂ ਰੱਖਣਾ ਚਾਹੁੰਦਾ। ਉਹਨੂੰ ਸਾਡੇ ਟਾਈਮਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਜਿਨ੍ਹਾਂ ਨੇ ਸਾਨੂੰ ਵੀ ਸਮਝਾਇਆ ਉੱਨੀ ਸੌ ਇਕਿਆਸੀ 'ਚ ਵੀ ਆਪਾਂ ਕਿਉਂ ਖੜ੍ਹੇ ਰਹਾਂਗੇ। ਉਦੋਂ ਤਾਂ ਮੈਂ ਹਜੇ ਉੱਨੀ ਸਾਲ ਦਾ ਮੁੰਡਾ ਸੀ, ਮੈਂ ਤਾਂ ਯੂਨੀਵਰਸਿਟੀ 'ਚ ਆਪਣੀ ਐਮ ਏ ਪੜ੍ਹਨ ਆਇਆ ਸੀ। ਅਸੀਂ ਉਹਨਾਂ ਕੋਲ ਗਏ, ਉਹਨਾਂ ਨੇ ਸਾਨੂੰ ਸਮਝਾਈਆਂ ਚਾਰ ਗੱਲਾਂ। ਉਹ ਚਾਰ ਗੱਲਾਂ ਜੇ ਮੈਨੂੰ ਚੰਗੀਆਂ ਲੱਗੀਆਂ, ਮੈਂ ਉਹਨਾਂ 'ਤੇ ਆਪਣੀ ਜ਼ਿੰਦਗੀ ਦੇ ਚੁਤਾਲੀ ਸਾਲ ਲਾ ਤੇ ਤੇ ਉਸੇ ਸੰਘਰਸ਼ ਦੇ ਵਿੱਚ ਖੜ੍ਹਾ, ਯੂਨੀਵਰਸਿਟੀ ਦੀ ਮਤਲਬ ਕਿ ਪ੍ਰੋਫੈਸਰੀ ਛੱਡਤੀ ਮੈਂ, ਤਾਂ ਫਿਰ ਮੈਨੂੰ ਵੀ ਤਾਂ ਕੋਈ ਦਿਸਦਾ ਹੋਊਗਾ। ਮੈਨੂੰ ਦਿਸਦਾ ਆਪਣੀ ਕੌਮ, ਆਪਣਾ ਪੰਜਾਬ। ਇਸ ਲਈ ਇੱਕ ਧਿਰ ਐਸੀ ਬਣਾਈਏ ਜਿਹੜੀ ਪੰਜਾਬ ਦੀ ਧਿਰ ਹੋਵੇ, ਜਿਹੜੀ ਕੌਮ ਦੀ ਧਿਰ ਹੋਵੇ। ਉਹ ਗੱਲ ਪਹਿਚਾਣੀ ਹੈ ਤੁਹਾਡੇ ਸਾਰਿਆਂ ਚੋਂ, ਪੰਜਾਬ ਚੋਂ ਦੀਪ ਸਿੰਘ ਸਿੱਧੂ ਨੇ। ਉਹ ਐਸਾ ਮੁੰਡਾ ਆਇਆ, ਚਲੋ ਚਲਾ ਗਿਆ, ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ, ਪਰ ਉਸ ਬੰਦੇ ਨੇ ਸਭ ਤੋਂ ਪਹਿਲਾਂ ਨਵੇਂ ਮੁੰਡਿਆਂ ਚੋਂ ਸਾਨੂੰ ਪਹਿਚਾਣਿਆ। ਜਿਹੜਾ ਬੰਦਾ ਵਲੈਤ ਚੋਂ ਉਸ ਕਾਲਜ ਚੋਂ ਪੜ੍ਹ ਕੇ ਆਇਆ, ਕਿੰਗਸ ਕਾਲਜ ਤੋਂ, ਜਿਹਦੇ ਵਿੱਚ ਐਡਮਿਸ਼ਨ ਲੈਣੀ ਰੱਬ ਨੂੰ ਹੱਥ ਲਾ ਕੇ ਆਉਣ ਬਰਾਬਰ ਹੈ। ਕਿਸੇ ਮਰਜ਼ੀ ਤੋਂ ਪੁੱਛ ਲਓ ਵੀ ਕਿੰਗਸ ਕਾਲਜ ਚੋਂ ਐਲ ਐਲ ਬੀ ਕਰਨਾ ਕਿੰਨੀ ਕੁ ਵੱਡੀ ਗੱਲ ਹੈ। ਇਸੇ ਲਈ ਉਸ ਨੂੰ ਇੱਕ ਇੱਕ ਕਰੋੜ ਰੁਪਈਆ ਇੱਕ ਇੱਕ ਤਰੀਕ ਦਾ ਮਿਲਦਾ ਸੀ। ਜਿਹੜਾ ਦੋ ਸੌ ਕਰੋੜ ਦਾ ਟਰਨ ਓਵਰ ਸੀ, ਉਹਦਾ ਵਾਈਟ ਪੈਸਾ ਸੀ ਉਸ ਮੁੰਡੇ ਕੋਲ, ਦੀਪ ਸਿੱਧੂ ਕੋਲ, ਤੇ ਤਿੰਨ ਤਿੰਨ ਕਰੋੜ ਰੁਪਏ ਦੀ ਉਹ ਕਾਰ ਚਲਾਉਂਦਾ ਸੀ। ਪਰ ਸਾਰਾ ਕੁਝ ਛੱਡ ਕੇ ਕਿਹਦੇ ਕੋਲ ਆਇਆ? ਸਿਮਰਨਜੀਤ ਸਿੰਘ ਮਾਨ। ਅਮਰਗੜ੍ਹ ਦੀਆਂ ਵੀਡੀਓ ਕੱਢ ਕੇ ਦੇਖੋ ਬੱਚਿਓ, ਤੁਸੀਂ ਹੋਰ ਵੀਡੀਓਆਂ ਦੇਖਦੇ ਹੋ ਵੀ ਦੀਪ ਸਿੱਧੂ ਸਿਮਰਨਜੀਤ ਸਿੰਘ ਮਾਨ ਬਾਰੇ ਬੋਲ ਕੇ ਕੀ ਗਿਆ ਸੀ। ਉਹ ਤਾਂ ਤੁਹਾਨੂੰ ਸਮਝਾ ਰਿਹਾ ਸੀ, ਅੱਜ ਦੀ ਨੌਜਵਾਨੀ ਨੂੰ ਸਮਝਾ ਰਿਹਾ ਸੀ ਕਿ ਸਿਮਰਨਜੀਤ ਸਿੰਘ ਮਾਨ ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਇਹ ਦੀਪ ਕਹਿ ਕੇ ਗਿਆ, ਮੈਂ ਨਹੀਂ, ਮੈਂ ਤਾਂ ਉਹਦੀ ਗੱਲ ਨੂੰ ਤੁਹਾਡੇ ਤੱਕ ਰੱਖ ਰਿਹਾ, ਬੇਸ਼ੱਕ ਸੁਣਿਓ, ਤੁਹਾਨੂੰ ਮੇਰੀ ਕਹੀ ਹੋਈ ਗੱਲ ਦੇ ਉੱਤੇ ਮੋਹਰ ਲੱਗ ਜੂ। ਸੋ ਇਸ ਧਿਰ ਨੂੰ ਆਪਣੀ ਧਿਰ ਮੰਨੋ। ਤੇ ਜੇ ਮਾਨ ਸਾਹਿਬ ਨੇ ਖੜ੍ਹ ਕੇ ਕਿਹਾ ਵੀ ਦੀਪ ਕਿਉਂ ਕਤਲ ਕੀਤਾ ਹੈ, ਮੂਸੇਵਾਲਾ ਕਿਉਂ ਕਤਲ ਕੀਤਾ ਹੈ, ਨਿੱਜਰ ਕਿਉਂ ਕਤਲ ਕੀਤਾ ਹੈ, ਇੰਗਲੈਂਡ 'ਚ ਖੰਡਾ ਕਿਉਂ ਕਤਲ ਕੀਤਾ ਹੈ, ਜਾਂ ਇੱਧਰ ਆਪਣਾ ਪੰਜਵੜ ਸਾਹਿਬ ਤੋਂ ਸ਼ਹੀਦ ਕੀਤੇ ਨੇ। ਇਹਨਾਂ ਸਾਰਿਆਂ ਦੀ ਗੱਲ ਪਾਰਲੀਮੈਂਟ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ। ਪੰਜਾਬ ਦੇ ਬਾਰਾਂ ਹੋਰ ਐਮਪੀ ਨਾਲ ਬੈਠੇ ਸੀ, ਕਿਸੇ ਨੇ ਉੱਠ ਕੇ ਇਹ ਵੀ ਨਹੀਂ ਕਿਹਾ ਵੀ ਜੋ ਮਾਨ ਸਾਹਿਬ ਕਹਿੰਦੇ ਨੇ ਠੀਕ ਕਹਿੰਦੇ ਨੇ। ਉਹ ਚੀਜ਼ ਅਸੀਂ ਕਹਿ ਸਕਦੇ ਹਾਂ, ਅਸੀਂ ਅੱਜ ਤੱਕ ਉਹਨਾਂ ਨਾਲ ਰਹੇ ਹਾਂ, ਨਿਭੇ ਹਾਂ। ਸਾਡਾ ਇਹੀ ਹੈ ਕਿ ਅੱਜ ਦਾ ਸਾਡਾ ਪੰਜਾਬ ਸਾਨੂੰ ਦੇਖੇ ਕਿ ਯਾਰੋ ਇਹਨਾਂ ਨੇ ਨਸ਼ਾ ਨਹੀਂ ਵੰਡਿਆ। ਹਰ ਪਾਰਟੀ ਨਸ਼ਾ ਵੰਡ ਕੇ ਵੋਟਾਂ ਲੈਂਦੀ ਰਹੀ ਹੈ ਪਿਛਲੇ ਚਾਲੀ ਸਾਲ 'ਚ, ਤਾਂ ਹੀ ਅੱਜ ਘਰ ਘਰ ਨਸ਼ਾ ਪਹੁੰਚਿਆ ਹੋਇਆ ਹੈ। ਜਿਹੜੇ ਬੰਦੇ ਨਸ਼ਾ ਵੰਡ ਕੇ ਐਮਪੀ ਐਮਐਲਏ ਬਣਨਗੇ, ਉਹ ਤਾਂ ਬਣਨ ਤੋਂ ਬਾਅਦ ਨਸ਼ੇ ਨੂੰ ਹੀ ਪ੍ਰਮੋਟ ਕਰਨਗੇ। ਤੇ ਇੱਕ ਧਿਰ ਐਸੀ ਵੀ ਹੈ ਤੁਹਾਡੇ ਕੋਲ ਜਿਹਨੇ ਹਾਰਨਾ ਸਵੀਕਾਰ ਕੀਤਾ ਹੈ, ਪਰ ਉਹਨੇ ਕਦੇ ਨਸ਼ਾ ਨਹੀਂ ਵੰਡਿਆ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਨਸ਼ੇ ਦੇ ਵਪਾਰੀ ਹਰ ਬੰਦੇ ਕੋਲ ਜਾਂਦੇ ਨੇ। ਉਹ ਕਹਿੰਦੇ ਪੈਸਾ ਵੀ ਦੇਣ ਨੂੰ ਤਿਆਰ ਹਾਂ, ਨਸ਼ਾ ਵੀ ਦੇਣ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਵੰਡੋ, ਅਸੀਂ ਆਪ ਵੰਡ ਕੇ ਆਵਾਂਗੇ, ਪਰ ਇਲੈਕਸ਼ਨ ਤੋਂ ਬਾਅਦ ਸਾਡੇ ਤੇ ਨਿਗਾਹ ਰੱਖਿਓ। ਚੌਂਕੀ ਤੋਂ ਲੈ ਕੇ ਡੀਜੀਪੀ ਤੱਕ ਸਭ ਦੀ ਆਂਢ ਗੁਆਂਢ ਹੈ। ਪੋਲੀਟੀਕਲ ਲੀਡਰਸ਼ਿਪ ਜਿਹੜੀ ਹੈਗੀ ਹੈ ਉਹ ਕਮਜ਼ੋਰ ਹੈ, ਉਹ ਪੈਸਾ ਖਾਂਦੀ ਹੈ। ਇਸ ਕਰਕੇ ਏਐਸਆਈ ਵੀ, ਥਾਣੇਦਾਰ ਵੀ, ਡੀਜੀਪੀ ਵੀ, ਸਭ ਦਾ ਹਿੱਸਾ ਬੰਨਿਆ ਹੋਇਆ ਹੈ। ਤੇ ਖਤਮ ਕੌਣ ਹੋ ਰਿਹਾ ਹੈ? ਪੰਜਾਬ ਦਾ ਨੌਜਵਾਨ। ਸੋ ਮੇਰੀਆਂ ਇਹ ਬੇਨਤੀਆਂ ਆਪਣੇ ਧਿਆਨ 'ਚ ਰੱਖਿਓ ਕਿ ਕੋਈ ਧਿਰ ਹਜੇ ਵੀ ਤੁਹਾਡੇ ਕੋਲ ਹੈ ਜਿਹੜੀ ਪੰਜਾਬ ਬਾਰੇ ਸੋਚਦੀ ਹੈ, ਜਿਹੜੀ ਕੌਮ ਬਾਰੇ ਸੋਚਦੀ ਹੈ। ਜੇ ਤੁਸੀਂ ਦੀਪ ਦੇ ਮੁਤਾਬਕ ਫਸਲਾਂ ਤੇ ਨਸਲਾਂ ਦੀ ਲੜਾਈ ਲੜਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਮੈਨੂੰ ਵੋਟ ਪਾਉਣ ਬਾਰੇ ਵਿਚਾਰ ਜ਼ਰੂਰ ਕਰਿਓ ਵੀ ਕਿਉਂ ਵੋਟ ਪਾਈਏ। ਆਹ ਜਿਹੜੀਆਂ ਮੈਂ ਗੱਲਾਂ ਦੱਸੀਆਂ ਨੇ ਤੁਹਾਨੂੰ, ਇਹਦੇ ਤੇ ਵਿਚਾਰ ਖੁਦ ਕਰ ਲਿਓ। ਤੁਹਾਨੂੰ ਲੱਗੇਗਾ ਕਿ ਜੇ ਫਸਲਾਂ ਨਸਲਾਂ ਦਾ ਸਟੈਂਡ ਜਾ ਕੇ ਦਿੱਲੀ ਲੈਣਾ ਹੈ, ਪਾਰਲੀਮੈਂਟ ਦੇ ਵਿੱਚ ਜਾ ਕੇ ਲੈਣਾ ਹੈ, ਤਾਂ ਇਸ ਧਿਰ ਤੋਂ ਬਿਨਾਂ ਬਾਕੀ ਧਿਰ ਤਾਂ ਪਹਿਲਾਂ ਜਾ ਆਈਆਂ ਨੇ, ਉਹਨਾਂ ਤੇ ਕਦੇ ਸਟੈਂਡ ਲਏ ਹੀ ਨਹੀਂ। ਆ ਬਾਦਲ ਅੱਜ ਕਿਸਾਨਾਂ ਦੇ ਵੱਡੇ ਬਣੇ ਫਿਰਦੇ ਨੇ, ਇਹਨਾਂ ਨੇ ਤਾਂ ਉਹਨਾਂ ਬਿੱਲਾਂ ਤੇ ਸਾਈਨ ਕੀਤੇ ਸੀ ਜਿਹੜੇ ਬਿੱਲ ਤੁਸੀਂ ਜਾ ਕੇ ਡੇਢ ਸਾਲ ਬੈਠ ਕੇ ਉਹ ਖਤਮ ਕਰਾ ਕੇ ਆਏ ਹੋ। ਸੁਖਬੀਰ ਬਾਦਲ, ਹਰਸਿਮਰਤ ਬਾਦਲ, ਉਦੋਂ ਪ੍ਰਕਾਸ਼ ਬਾਦਲ ਵੀ ਜਿਉਂਦਾ ਸੀ, ਇਹਨਾਂ ਨੇ ਤਾਂ ਆ ਕੇ ਆਪਣੀ ਕੋਠੀ ਦੇ ਵਿੱਚ ਵੀਡੀਓ ਪਾਈਆਂ ਨੇ ਵੀ ਇਹ ਤਾਂ ਬਹੁਤ ਵਧੀਆ ਜਿਹੜੇ ਕਾਨੂੰਨ ਨੇ, ਤੁਸੀਂ ਇਹਦੇ ਮਗਰ ਚੱਲੋ। ਜਦੋਂ ਦੇਖਿਆ ਕਿ ਸਾਰੀ ਕਿਸਾਨੀ ਉਲਟ ਹੋ ਗਈ, ਫਿਰ ਅਸਤੀਫਾ ਦੇ ਕੇ ਆ ਗਏ। ਸੋ ਇਹਨਾਂ ਦੇ ਕਿਰਦਾਰ ਬਹੁਤ ਛੋਟੇ ਤੇ ਲਾਲਚੀ ਨੇ। ਜੇ ਤਾਂ ਤੁਸੀਂ ਨਿੱਜ ਲਾਲਚ, ਜਿਹੜਾ ਤੁਹਾਡਾ ਭੁਲੇਖਾ ਹੈ, ਤੁਹਾਡਾ ਮੀਨ ਜਿੰਨਾ ਪੰਜਾਬ ਦਾ ਪਟਿਆਲੇ ਦਾ ਬੰਦਾ ਹੈ, ਉਹਨਾਂ ਦਾ ਭੁਲੇਖਾ ਹੈ ਕਿ ਸਾਡਾ ਇਹ ਕੋਈ ਨਿੱਜੀ ਕੰਮ ਕਰ ਦੇਣਗੇ। ਨਹੀਂ, ਅੱਜ ਤੱਕ ਜੇ ਇਹ ਲੋਕਾਂ ਦੇ ਨਿੱਜੀ ਕੰਮ ਕਰਦੇ ਹੁੰਦੇ, ਪੰਜ ਵਾਰ ਚੀਫ ਮਿਨਿਸਟਰ ਬਣਾਇਆ ਪ੍ਰਕਾਸ਼ ਸਿੰਘ ਬਾਦਲ ਨੂੰ, ਦੋ ਵਾਰ ਤਾਂ ਅਮਰਿੰਦਰ ਨੂੰ ਬਣਾਇਆ, ਤਿੰਨ ਵਾਰ ਤਾਂ ਹੁਣ ਸਤਾਨਵੇਂ ਤੋਂ ਲੈ ਕੇ ਸਤਾਰਾਂ ਤੱਕ ਇਹਨਾਂ ਦੋਹਾਂ ਬੰਦਿਆਂ ਨੂੰ ਹੀ ਤੁਸੀਂ ਪੱਚੀ ਸਾਲ ਦੇਤੇ।
ਪੱਚੀ ਸਾਲ ਦੇ ਵਿੱਚ ਜੇ ਇਹਨਾਂ ਨੇ ਪੰਜਾਬ ਦਾ ਕੋਈ ਨਹੀਂ ਕੀਤਾ, ਫਿਰ ਹੁਣ ਸਤਾਰਾਂ ਤੋਂ ਬਾਅਦ ਬਾਈ 'ਚ ਤੁਸੀਂ ਤਬਦੀਲੀ ਲਿਆਂਦੀ ਹੈ। ਤਬਦੀਲੀ ਦਾ ਤੁਹਾਨੂੰ ਮੈਂ ਕਾਰਨ ਦੱਸਤਾ, ਉਹ ਵੀ ਕਾਰਨ ਖਤਮ ਹੋ ਗਿਆ। ਅੱਜ ਤੁਹਾਡਾ ਨੌਜਵਾਨ ਜਿਹੜਾ ਇੱਕ ਸਧਾਰਨ ਐਫ ਆਈ ਆਰ ਦੇ ਵਿੱਚ ਡਿਬਰੂਗੜ੍ਹ ਬਿਠਾਇਆ ਹੋਇਆ, ਤੁਹਾਡੇ ਤੋਂ ਤਿੰਨ ਹਜ਼ਾਰ ਕਿਲੋਮੀਟਰ ਭੇਜਿਆ। ਕਿਉਂ? ਪੰਜਾਬ ਦੇ ਵਿੱਚ ਜੇਲ੍ਹਾਂ ਹੈ ਨਹੀਂ? ਉਹਦੇ ਉਹਦੀ ਮਾਂ ਮੋਰਚਾ ਲਾ ਕੇ ਬੈਠੀ ਰਹੀ ਵੀ ਸਾਡਾ ਮੁੰਡਾ ਪੰਜਾਬ ਦੀ ਜੇਲ੍ਹ ਚ ਲਿਆਓ। ਇਹ ਮੰਗ ਨਹੀਂ ਮੰਨੀ ਨਾ ਪੰਜਾਬ ਨੇ ਨਾ ਸੈਂਟਰ ਨੇ। ਮਾਨ ਸਾਹਿਬ ਨੇ ਬਤੌਰ ਐਮਪੀ ਤਿੰਨ ਵਾਰ ਡੀਸੀ ਅੰਮ੍ਰਿਤਸਰ ਨੂੰ ਕਿਹਾ ਵੀ ਮੈਨੂੰ ਐਮਪੀ ਤੌਰ ਤੇ ਅੰਮ੍ਰਿਤਪਾਲ ਜੀ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ। ਡੀਸੀ ਇਜਾਜ਼ਤ ਨਹੀਂ ਦਿੰਦਾ, ਕਹਿੰਦਾ ਨਾ ਜੀ, ਸਿਰਫ ਘਰ ਦੇ ਮਿਲ ਸਕਦੇ ਨੇ, ਐਮਪੀ ਕਿਉਂ ਨਹੀਂ ਮਿਲ ਸਕਦਾ? ਉਹ ਵੀ ਤਾਂ ਵੋਟਾਂ ਪਾ ਕੇ ਬਣਾਇਆ। ਸੋ ਇਹ ਮੇਰੀ ਬੇਨਤੀ ਹੈ, ਇਹਨਾਂ ਬੇਨਤੀਆਂ ਤੇ ਵਿਚਾਰ ਕਰਿਓ। ਵਿਚਾਰ ਕਰਨ ਤੋਂ ਬਾਅਦ ਜੇ ਤੁਹਾਨੂੰ ਲੱਗਿਆ ਕਿ ਹਾਂ, ਜਿਹੜੀ ਅਸੀਂ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ ਉਹਨਾਂ ਵਿੱਚ ਕੋਈ ਸੱਚਾਈ ਹੈ, ਤਾਂ ਜ਼ਰੂਰ ਕਿਰਪਾ ਕਰਕੇ ਸਾਨੂੰ ਵੋਟ ਪਾਇਓ। ਸਤਾਰਾਂ ਤਰੀਕ ਨੂੰ ਮੇਰਾ ਸਿੰਬਲ ਵੀ ਆ ਜਾਊਗਾ, ਜਿਹਨੂੰ ਆਪਾਂ ਉਹ ਨਿਸ਼ਾਨ ਕਹਿੰਦੇ ਹਾਂ, ਚੋਣ ਨਿਸ਼ਾਨ, ਉਹ ਵੀ ਅਸੀਂ ਸੋਸ਼ਲ ਮੀਡੀਆ ਰਾਹੀਂ ਜਾਂ ਆਪਣੇ ਲੀਡਰਾਂ ਰਾਹੀਂ ਤੁਹਾਡੇ ਕੋਲ ਭੇਜਾਂਗੇ। ਤੇ ਸਾਰਿਆਂ ਦਾ ਬਾਂਗੜਾ ਸਾਹਿਬ ਵੀ ਆਏ ਨੇ ਸਨੌਰ ਤੋਂ, ਇਹ ਵੀ ਪਾਰਟੀ ਦਾ ਅਮਰੀਕਾ ਵਿੱਚ ਵੀ ਕੰਮ ਕਰਦੇ ਰਹੇ ਨੇ ਤੇ ਇੱਥੇ ਇੰਡੀਆ ਵਿੱਚ ਵੀ ਪਹਿਲਾਂ ਕਰਕੇ ਵੀ ਗਏ ਨੇ, ਫਿਰ ਅਮਰੀਕਾ ਜਾ ਕੇ ਵੀ ਕੀਤਾ ਤੇ ਅੱਜ ਵੀ ਕਰ ਰਹੇ ਨੇ। ਹੁਣ ਤੁਹਾਡੇ ਸਾਹਮਣੇ ਬੈਠੇ ਨੇ, ਇਹਨਾਂ ਨੂੰ ਕੀ ਲਾਲਚ ਹੈ? ਜਿਹੜਾ ਬੰਦਾ ਅਮਰੀਕਾ ਤੇਈ ਸਾਲ ਲਾ ਕੇ ਫਿਰ ਉਸੇ ਪਾਰਟੀ 'ਚ ਆ ਗਿਆ ਜਿੱਥੋਂ ਉਹ ਗਿਆ ਸੀ, ਤੁਹਾਡੇ ਸਾਹਮਣੇ ਬੈਠੇ ਨੇ। ਇਹ ਕਿਹੜਾ ਜੰਮਦੇ ਹੀ ਬੁੱਢੇ ਹੋ ਗਏ ਸੀ ਮੇਰੇ ਵਾਂਗ? ਇਹ ਵੀ ਤਾਂ ਤੇਈ ਸਾਲ ਜੇ ਉੱਥੇ ਰਹੇ ਨੇ, ਉਸ ਤੋਂ ਪਹਿਲਾਂ ਇੱਥੇ ਦਸ ਸਾਲ ਪਾਰਟੀ 'ਚ ਕੰਮ ਕੀਤਾ, ਤੇਤੀ ਸਾਲ ਤਾਂ ਇਹਨਾਂ ਨੂੰ ਵੀ ਹੋ ਗਏ ਪਾਰਟੀ 'ਚ ਕੰਮ ਕਰਦੇ ਨੂੰ। ਸੋ ਮੇਰੀਆਂ ਬੇਨਤੀਆਂ ਨੂੰ ਵਿਚਾਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ ਤੇ ਕਿਰਪਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।